ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਲ ਲੱਗਦੇ ਪਿੰਡ ਵੱਡੇ ਸਭਰਾ, ਹਰੀਕੇ ਪੱਤਨ, ਕੋਟ ਬੁੱਢਾ, ਨਵਾਂ ਪੁਲ, ਦੁੱਬਲੀ, ਬਰਵਾਲਾ, ਚੀਮਾ, ਸੰਗਵਾ ਤੋਂ ਪਹੁੰਚ ਕਰ ਸਕਦੇ ਆ। ਪੱਟੀ ਤੋਂ ਥੋੜੀ ਦੂਰੀ ਤੇ ਆ। ਤੇ ਗੱਲ ਕਰੀਏ ਅੱਜ ਤਰੀਕ ਦੀ ਸਤਾਰਾਂ ਗਿਆਰਾਂ ਦੋ ਹਜ਼ਾਰ ਪੱਚੀ, ਤੇ ਆਪਾਂ ਆਏ ਅੱਜ ਬਾਊ ਵੀਰ ਪਿੰਡ ਜੋੜ ਸਿੰਘ ਵਾਲਾ, ਮੇਰੇ ਆਪਣੇ ਹੀ ਪਿੰਡ ਤੋਂ ਜਿਹੜੀ ਮੈਂ ਵੀਡੀਓ ਸ਼ੂਟ ਕਰਨ ਦਿਆਂ, ਉਹਨਾਂ ਦੇ ਫਾਰਮ ਤੇ। ਬਿਲਕੁਲ ਵੀਰ ਦਾ ਜਿਹੜਾ ਘਰੇਲੂ ਪਸ਼ੂ ਆ, ਤੇ ਆਪਾਂ ਇਹਦੀ ਡਿਟੇਲ ਆ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਕਰਦੇ ਆ ਗੱਲਬਾਤ ਬਾਊ ਵੀਰ ਨਾਲ। ਬਾਊ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਰੁਹੇਲ ਵੀਰ?
ਹੋਰ ਠੀਕ ਠਾਕ?
ਵਧੀਆ ਵੀਰਿਆ, ਕਿਰਪਾ, ਤੂੰ ਸੁਣਾ, ਚੜ੍ਹਦੀ ਕਲਾ।
ਕਿਰਪਾ, ਸ਼ੁਕਰ ਹੈ ਪ੍ਰਮਾਤਮਾ ਦੀ ਘੜੀ ਦਾ।
ਹਾਂਜੀ ਹਾਂਜੀ, ਕਿਰਪਾ ਜੀ, ਕਿਰਪਾ।
ਕਿੱਦਾਂ, ਵਧੀਆ ਚੱਲੀ ਜਾਂਦਾ?
ਹਾਂਜੀ ਹਾਂਜੀ, ਵਧੀਆ ਟਾਈਮ ਪਾਸ ਵਧੀਆ, ਪਾਤਸ਼ਾਹ ਨੇ ਗੱਪਾ ਪਾਣੀ ਦਿੱਤਾ, ਛਕੀ ਜਾਂਦੇ ਆ।
ਚਲੋ ਸ਼ੁਕਰ ਹੈ ਮਹਾਰਾਜ ਦੀ ਘੜੀ ਦਾ।
ਹਾਂਜੀ ਹਾਂਜੀ
ਤੇ ਬਾਊ ਵੀਰ, ਇਹ ਵੈੜ ਚਲੋ ਆਪਣੀ ਘਰ ਦੀ ਆ?
ਹਾਂਜੀ, ਘਰ ਦੀ ਆ ਵੈੜ ਵੀਰੇ।
ਠੀਕ ਆ ਜੀ। ਤੇ ਸਭ ਤੋਂ ਪਹਿਲਾਂ ਫੋਨ ਨੰਬਰ ਜ਼ਰੂਰ ਕਨਫਰਮ ਕਰਿਓ।
ਫੋਨ ਨੰਬਰ ਆਪਣਾ ਹੈਗਾ ਵੀਰੇ ਅਠਾਨਵੇਂ ਇੱਕ ਉਣੰਜਾ ਪੰਦਰਾਂ ਜ਼ੀਰੋ ਛੱਬੀ ਛੱਬੀ।
ਅਠਾਨਵੇਂ ਇਕਵੰਜਾ ਪੰਦਰਾਂ ਜ਼ੀਰੋ ਛੱਬੀ। ਵੀਰ ਨਾਲ ਕੋਈ ਵੀ ਕੰਟੈਕਟ ਕਰ ਸਕਦਾ ਵਾ।
ਹਾਂਜੀ।
ਬਾਕੀ ਕਰਦੇ ਆਪਾਂ ਵੀਰ ਨਾਲ ਇਹਦੀ ਡਿਟੇਲ ਜਿਹੜੀ ਆ ਸਾਂਝੀ। ਤਾਂ ਬਾਊ ਵੀਰ, ਇਹਨੂੰ ਨਾਲ ਦੀ ਨਾਲ ਖੋਲ੍ਹੀਏ ਤੇ ਗੱਲਾਂ ਬਾਤਾਂ ਕਰੀਏ ਇਹਦੇ ਬਾਰੇ। ਬਹੁਤ ਸੋਹਣੀ ਆ, ਚੰਗੇ ਫੁੱਲ ਵੱਡੇ ਢਾਂਚੇ ਦੇ ਵਿੱਚ ਆ। ਵੀਡੀਓ ਦੀ ਦਿੱਖ ਪਤਾ ਨਹੀਂ ਕਿਸ ਤਰ੍ਹਾਂ ਆਉਂਦੀ, ਕਿਸ ਤਰ੍ਹਾਂ ਦੀ ਨਹੀਂ ਆਉਂਦੀ, ਪਰ ਬਹੁਤ ਤਗੜੀ ਆ, ਜਾਤ ਨਸਲ ਆ ਕਰਮ ਵਾਲੀ ਦੀ।
ਨਾ
ਬਾਊ ਵੀਰ, ਸੂਆ ਕਿੰਨਵਾਂ ਇਹਦਾ?
ਸੂਆ ਦੂਜਾ ਵੀਰਿਆ, ਦੂਜੇ ਸੂਏ ਆ।
ਦੂਜਾ ਸੂਆ, ਦੂਜੇ ਸੂਏ ਆ।
ਹਾਂਜੀ,
ਬਹੁਤ ਤਗੜੀ ਵੈੜ ਆ ਕਰਮਾਂ ਵਾਲੀ, ਫੁੱਲ ਵੱਡੇ ਢਾਂਚੇ ਦੇ ਵਿੱਚ ਆ। ਥੋੜਾ ਸਹੀ ਤੋਰੋ। ਫੁੱਲ ਵੱਡੇ ਢਾਂਚੇ ਦੇ ਵਿੱਚ ਆ। ਗੁੱਲ ਗੱਲ ਕਰਮਾਂ ਵਾਲੀ ਨੂੰ ਬਹੁਤ ਸੋਹਣਾ ਲੱਗਾ।
ਆਹ ਪੈਂਦੀ ਆ।
ਤੇ ਬਾਊ ਵੀਰ, ਸੀਮਨ ਕਿਹੜੇ ਦੀ ਦੱਸੀ ਤੁਸੀਂ? ਬਾਊ ਵੀਰ, ਕਿਹੜੇ ਸੀਮਨ ਦੀ ਇਹ ਤੁਸੀਂ ਦੱਸ ਰਹੇ ਸੀਗੇ?
ਇਹ ਡੈਨਮਾਰਕ ਚਾਲੀ ਇੱਕ ਸੌ ਸੋਲਾਂ ਦੀ ਵੀਰ,
ਡੈਨਮਾਰਕ ਚਾਲੀ ਇੱਕ ਸੌ ਸੋਲਾਂ ਦੀ ਇਹ ਵੱਛੀ ਆ।
ਸੋਲਾਂ ਦੀ ਵੱਛੀ ਹੈ।
ਤੇ ਸੂਆ ਕਿੰਨਵਾਂ ਹੈ?
ਸੂਆ ਦੂਜਾ ਵੀਰਿਆ।
ਦੂਜਾ ਸੂਆ ਵਾ।
ਹਾਂਜੀ,
ਫੁੱਲ ਵੱਡਾ ਢਾਂਚਾ, ਵਹਿੜਾਂ ਦੇ ਵਿੱਚ ਆਉਂਦੀ ਆ। ਛੋਟੀ ਜੀ ਸਿੰਗੀ, ਜਾਨ ਵਾਲੀ ਆ, ਵਜਨ ਲੋਡ ਫੁੱਲ ਆ।
ਪੂਰੀ ਜਾਨ ਵਾਲੀ ਆ, ਪੂਰੇ ਵਜਨ ਲੋਟ ਵਾਲੀ।
ਸਿੰਗੀ ਜ਼ਰੂਰ ਥੋੜੀ ਜੀ ਹੈਗੀ ਆ, ਪਰ
ਉਹ ਆਪਣੀ ਘਰ ਦੀ ਵੈੜ ਸੀ, ਐਵੇਂ ਘਾਲੋਂ ਕਰ ਗਈਆਂ ਸਿੰਗ ਦਿਖਾਉਣ ਕੋਲੋਂ।
ਬਿਲਕੁਲ ਉਹ ਤਾਂ ਚਲੋ ਕੋਈ ਚੱਕਰ ਹੀ ਨਹੀਂ ਹੈ, ਕਿਹੜੀਆਂ ਕਰਮਾਂ ਵਾਲੀਆਂ ਮਾਰਦੀਆਂ ਵਾ।
ਹਾਂ ਹਾਂ,
ਵੱਡਾ ਢਾਂਚਾ ਵਾ, ਵੰਡ ਸਪੇਸ ਥਣਾਂ ਦੀ ਬਹੁਤ ਸੋਹਣੀ ਆ। ਗੁੱਲ ਥਣ, ਦੋਹਰਾ ਥਣ ਲੱਗਾ ਮੱਝਾਂ ਵਾਲਾ ਕਰਮਾਂ ਵਾਲੀ ਨੂੰ, ਬਿਲਕੁਲ ਜੰਮੀ ਪਲੀ ਆ।
ਬਹੁਤ ਸੋਹਣੀ ਸਾਫ ਸੁਥਰੀ ਹਵਾਨੇ ਦੀ। ਤੇ ਬਾਊ ਵੀਰ, ਪਹਿਲੇ ਸੂਏ ਦਾ ਦੁੱਧ ਕਿੰਨਾ ਕੁ ਇਹਦਾ?
ਪਹਿਲੇ ਸੂਏ ਵੀਰ ਜੀ ਦਿੱਤਾ ਨੇ ਸਤਾਈ ਅਠਾਈ ਕਿਲੋ।
ਸਤਾਈ ਅਠਾਈ ਕਿਲੋ।
ਪਹਿਲੇ ਸੂਏ ਸਤਾਈ ਅਠਾਈ ਕਿਲੋ, ਯਾਰ ਕੀ ਦੂਜੇ ਸੂਏ ਆ ਤੇ ਤੀਹ ਤੋਂ ਬਾਹਰ ਹੀ ਚੱਲੂਗੀ।
ਬਿਲਕੁਲ ਚੱਲਣਾ ਚਾਹੀਦਾ।
ਹਾਂ
ਇਹਦੀ ਗੱਲ ਆਪਾਂ ਕਰੀਏ ਢਾਂਚੇ ਦੀ, ਤੇ ਜਿਹੜੀ ਇਹਦੀ ਵੇਲ ਆ ਸਪੈਸ਼ਲ ਆ, ਲੰਬਾਈ ਆ ਜਿਹੜੀ ਬਹੁਤ ਜ਼ਿਆਦਾ ਛੋਟੇ ਹਾਥੀ ਦੇ ਵਿੱਚ ਨਹੀਂ ਆਊਗੀ, ਕਿਉਂਕਿ ਇੰਨੀ ਜ਼ਿਆਦਾ ਲੰਬਾਈ ਆ ਕੱਲੀ ਤੇ ਫੁੱਲ ਕੱਦ ਆ, ਪੂਰੀ ਜੰਮੀ ਪਲੀ ਆ।
ਹਾਂ, ਸਪੈਸ਼ਲ। ਹੂੰ ਆਊਗੀ ਤਾਂ ਆਊਗੀ ਕੱਲੀ ਕੱਲੀ ਆਊਗੀ।
ਤੋਰਾ ਤਾਰਾ ਕਰਮਾਂ ਵਾਲੀ ਦਾ ਬਹੁਤ ਸੋਹਣਾ, ਕਿਉਂਕਿ ਡੇਅਰੀ ਪਰਪਜ ਨੂੰ ਬਹੁਤ ਵਧੀਆ ਵਾ ਤੇ ਠੰਡੀ ਸੀਲ ਆ।
ਖੜੋ ਪੁੱਤ ਓਏ, ਠੰਡੀ ਸੀਲਾ, ਬੱਚਾ ਬਹਾ ਕੇ ਤੁਹਾਨੂੰ ਵਿਖਾ ਦਿੰਦੇ ਆ। ਖੜੋ ਜਾ ਇੱਕ ਮਿੰਟ, ਜਾਨ ਵਾਲੀ ਆ ਤੇ ਜਾਨ ਚ ਤੇ
ਬਿਲਕੁਲ ਜੀ ਬਿਲਕੁਲ। ਬਾਕੀ ਜਾਨ ਬਹੁਤ ਜ਼ਿਆਦੀ ਆ ਇਹਦੇ ਵਿੱਚ, ਸਾਫ ਸੁਥਰੀ ਆ।
ਤੂੰ ਜਾ ਪੁੱਤ ਓਏ। ਓਏ ਹੇ ਹੇ,
ਤੇ ਅੱਗੇ ਕਿਹੜੇ ਸੀਮਨ ਤੋਂ ਇਹ ਗੱਭਣ ਆ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਥੋੜੀ ਕਾਹਲੀ ਪੈਣ ਡਈ ਆ। ਆ ਦੇਖ ਸਕਦੇ ਹੋ ਤੁਸੀਂ ਵਜਨ ਲੋਡ ਬਹੁਤ ਜ਼ਿਆਦਾ ਕਰਮਾਂ ਵਾਲੀ ਦਾ ਤੇ ਪੂਰੇ ਜੋਸ਼ ਦੇ ਵਿੱਚ ਆ।
ਜਾਨ ਚ।
ਜਾਨ ਦੂਜਾ ਸੂਆ ਵਾ।
ਹਾਂ
ਤੇ ਵਾਕਿਆ ਹੀ ਜਿਹੜੀ ਵੀਰ ਨੇ ਗੱਲ ਕੀਤੀ ਆ, ਚਲੋ ਜਿੰਨਾ ਕੁ ਆਪਣਾ ਤਜਰਬਾ ਵਾ, ਪੱਚੀ ਪਲੱਸ ਵਾਲੀ ਵੈੜ ਜਿਹੜੀ ਇਹ ਹੈਗੀ ਆ, ਕੋਈ ਇਹਦੇ 'ਚ ਸ਼ੱਕ ਨਹੀਂ ਆ। ਪੱਧਰ ਆ, ਬਿਲਕੁਲ ਨਵੀਂ ਆ। ਆ ਬਾਊ ਵੀਰ ਹੱਥ ਹੁੱਥ ਫੇਰ ਕੇ ਜ਼ਰੂਰ ਵੈੜ ਦੇ ਦਿਖਾਈਏ ਆਪਾਂ।
ਹਾਂਜੀ, ਜਰੂਰ ਜਰੂਰ ਜਰੂਰ, ਇੱਕੋ ਮਿੰਟ। ਹੱਥ ਕੀ ਪ੍ਰਿਤਪਾਲ ਆ ਛੋਟਾ ਜਿਹਾ ਬੱਚਾ ਤੁਹਾਨੂੰ।
ਆ ਛੋਟੇ, ਬਿਲਕੁਲ ਜੀ, ਆਹ ਦੇਖੋ ਜੀ ਛੋਟਾ ਜਿਹਾ ਬੱਚਾ ਜਿਹੜਾ
ਹਾਂ, ਛੋਟਾ ਬੱਚਾ ਵਾ,
ਆ ਤੁਸੀਂ ਦੇਖ ਸਕਦੇ ਜੋ, ਬਹੁਤ ਸੋਹਣਾ ਥਣ ਲੱਗਾ। ਤੇ ਹਜੇ ਸੂਣ ਜਿਹੜਾ ਲੱਗਦਾ ਵੀ ਦੋ ਚਾਰ ਦਿਨ ਹਜੇ ਕੱਢੂਗੀ ਕੱਢੂਗੀ।
ਅਜੇ ਦੋ ਚਾਰ ਦਿਨ ਕੱਢੂਗੀ। ਇੱਕ ਇਹ ਚੀਜ਼ ਵੇਖ ਵੀ ਅੱਗੋਂ ਵੇਖ ਕਿੱਥੋਂ ਤਿਆਰ ਹੋਈ ਆ ਕਰਮਾਂ ਵਾਲੀ, ਹਨਾ?
ਗੱਲ ਬਿਲਕੁਲ ਆਪਾਂ ਕਰਦੇ ਆ, ਕਈ ਵਾਰ ਧੁੰਨ ਨੂੰ ਲੱਗ ਕੇ ਤੇ ਕਰਮਾਂ ਵਾਲੀ ਸੂਹ ਨੂੰ ਲੱਗਣ ਡਈ ਆ ਤੇ ਖੁੱਲੂਗੀ ਚੰਗੀ।
ਅੱਗੋਂ ਕਿੱਥੋਂ ਤਿਆਰ ਹੋਈ ਆ ਤੇ ਪਿੱਛੇ ਕਿੱਥੋਂ ਤਾਈ ਇੱਧਰ ਵੇਖ। ਹਾਂ, ਸੂ ਨੂੰ ਲੱਗਣ ਡਈ ਫਿਰ। ਹਾਂ ਹਾਂ
ਤੇ ਸਭ ਤੋਂ ਜਿਹੜੀ ਮੇਨ ਚੀਜ਼ ਹੁੰਦੀ ਗਾਂ ਦੇ ਵਿੱਚ ਥਣ, ਦੋਹਰਾ ਥਣ ਲੱਗਾ ਆ, ਦੇਖ ਸਕਦੇ ਹੋ ਤੁਸੀਂ।
ਹੂੰ ਆ ਵੇ ਮਾੜੀ ਮਾੜੀ ਗੂੰਦ ਆ ਜੀ।
ਗੂੰਦ ਆ ਹਜੇ, ਹਜੇ ਕੋਈ ਸੂਣ ਦਾ ਜਿਹੜਾ ਇਹਦਾ ਸਮਾਂ ਨਹੀਂ ਹੈਗਾ ਲਾਗੇ।
ਹਾਂ, ਅਜੇ ਗੂੰਦ ਆ ਮਾੜੀ ਮਾੜੀ। ਚੌਂ ਥਣਾ ਜੀ, ਚੌਂ ਥਣਾ ਦੀ ਗੂੰਦ ਹੀ ਆਉਂਦੀ ਮਾੜੀ ਮਾੜੀ ਅਜੇ।
ਬਿਲਕੁਲ ਜੀ, ਹਜੇ ਬਿਲਕੁਲ ਗੂੰਦ ਆਉਂਦਾ ਹੀ ਆ, ਹਜੇ ਬਹੁਤ ਜ਼ਿਆਦਾ ਵੈੜ ਬਣੂਗੀ।
ਹੂੰ
ਤੇ ਆਪਾਂ ਤੁਹਾਨੂੰ ਉੱਪਰੋਂ ਜ਼ਰੂਰ ਦਿਖਾਉਨੇ ਆ, ਪੂਰੀ ਜੰਮੀ ਪਲੀ।
ਇਹ ਬੰਨਾ ਵਗਾ
ਬਿਲਕੁਲ ਜੀ ਬਿਲਕੁਲ, ਸਾਰੇ ਚਾਰ ਚੁਫੇਰੇ ਆਪਾਂ ਇਹਨੂੰ ਚੈੱਕ ਕਰਾਉਂਦੇ ਆ। ਫੁੱਲ ਵੱਡੇ ਢਾਂਚੇ ਦੇ ਵਿੱਚ ਆ, ਕੋਈ ਵੀ ਸੱਜਣ ਹੱਥ ਪਾ ਸਕਦਾ। ਪੱਚੀ ਪਲੱਸ ਵੈੜ ਆਰਾਮ ਨਾਲ ਜਿਹੜਾ ਡੇਅਰੀਆਂ ਦੇ ਵਿੱਚ ਵੀ।
ਹਿਸਾਬ ਲਾ ਲਓ ਵੀ ਮੈਂ ਸਾਢੇ ਪੰਜ ਛੇ ਫੁੱਟ ਦੇ ਹੇਠ ਗੇੜ ਮੇਰਾ ਕੱਦ ਆ ਤੇ ਮੇਰੀ ਕਿੱਥੇ ਆਉਣ ਡਈ ਗਾਂ, ਹਨਾ?
ਬਿਲਕੁਲ ਜੀ ਬਿਲਕੁਲ, ਪੰਜ ਫੁੱਟ ਦੇ ਨੀਅਰ ਅਬਾਊਟ ਜਿਹੜੀ ਇਹਦਾ ਕੱਦ ਹੈਗਾ ਵਾ।
ਹਾਂ ਹਾਂ ਹੂੰ ਇਧਰ ਵੇ।
ਤੇ ਅੱਗੇ ਤੁਸੀਂ ਦੱਸ ਰਹੇ ਸੀ ਕਿਹੜੇ ਸੀਮਨ ਤੋਂ ਸੀ? ਏ ਬੀ ਐਸ ਦੇ ਸੀਮਨ ਦੀ ਗੱਲ ਕਰ ਰਹੇ, ਕੋਈ ਪਤਾ ਨੰਬਰ ਨੰਬਰ ਦਾ?
ਹਾਂਜੀ, ਏ ਬੀ ਐਸ ਦੇ ਸੀਮੈਂਟ ਤੋਂ ਮੈਂ ਤੁਹਾਨੂੰ ਦੱਸੀ ਆ। ਨਹੀਂ, ਇਸ ਤਰ੍ਹਾਂ ਨਹੀਂ ਮੈਨੂੰ ਯਾਦ।
ਠੀਕ ਆ ਠੀਕ ਆ, ਚਲੋ ਕੋਈ ਗੱਲ ਨਹੀਂ ਆ।
ਹਾਂਜੀ ਹਾਂਜੀ।
ਬਾਕੀ ਕੋਈ ਵੀ ਸੱਜਣ ਇਹਨੂੰ ਹੱਥ ਪਾ ਸਕਦਾ ਵਾ, ਚੰਗੀ ਆ।
ਹੂੰ
ਇਹ ਵੀ ਆਪਾਂ ਨਾਲ ਦੀ ਨਾਲ ਗੱਲ ਕਰਦੇ ਆ ਵੀ ਇਹ ਨਹੀਂ ਕਿ ਗਰਮੀ ਖੋਰੀ ਨਹੀਂ ਹੋਊਗੀ, ਗਰਮੀ ਦੇ ਵਿੱਚ ਵੀ ਫੁੱਲ ਕਾਰਡ ਕੱਢੂਗੀ, ਕਿਉਂਕਿ ਪਸ਼ੂ ਦੀ ਜਿਹੜੀ ਜਾਤ ਨਸਲ ਬਰੀਡ ਦਾ ਪਤਾ ਲੱਗ ਜਾਂਦਾ ਵਾ ਕਿ ਗਰਮੀ ਦੇ ਵਿੱਚ ਵੀ ਇਹਨੇ ਕੋਈ ਪਰਵਾਹ ਨਹੀਂ ਕਰਨੀ।
ਹੂੰ ਹੂੰ ਇਹ ਬੰਨੇ ਦਿਖਾ। ਹੂੰ ਰੇਲ ਗੱਡੀ ਦਾ ਇੰਜਣ ਆ ਕੇ ਗਾਂ ਕਾਹਦੀ ਆ।
ਕੋਈ ਵੀ ਸੱਜਣ ਇਹਨੂੰ। ਬਿਲਕੁਲ ਜੀ ਬਿਲਕੁਲ, ਰੇਲ ਗੱਡੀ ਦੇ ਆਪਾਂ ਇੰਜਣ ਵਾਲੀ ਗੱਲ ਕਰ ਸਕਦੇ ਹਾਂ।
ਹਾਂ ਹਾਂ
ਚੰਗੀ ਆ, ਪੱਧਰ ਆ। ਚਲੋ ਪ੍ਰਮਾਤਮਾ ਜਿਹਦੇ ਵੀ ਹਿੱਸੇ ਆਵੇ ਤਾਂ ਬਿਲਕੁਲ ਉਹਨੂੰ ਲੈਣੀਆਂ ਕਰੇ।
ਹੂੰ
ਤੇ ਬਾਬੂ ਵੀ ਰੇਟ ਜ਼ਰੂਰ ਇਹਦਾ ਸਾਂਝਾ ਕਰੀਏ।
ਰੇਟ ਵੀਰ ਜੀ ਇਹਦਾ ਸਾਢੇ ਬਿਆਸੀ ਹਜ਼ਾਰ ਰੁਪਈਆ,
ਸਾਢੇ ਬਿਆਸੀ।
ਉਹ ਚੋਂ ਛੋੜ ਛੱਪਾ ਕਰ ਦਾਂਗੇ, ਜੀ ਆਇਆਂ ਨੂੰ ਜਿਹੜਾ ਕੋਈ ਘਰੇ ਆਊ ਮਾਣ ਤਾਣ ਕਰ ਦਾਂਗੇ।
ਬਿਲਕੁਲ, ਕੋਈ ਵੀ ਸੱਜਣ ਗੱਲ ਕਰੇ, ਚਲੋ ਵੀਰ ਨੇ ਰੇਟ ਮੰਗਿਆ ਵਾ, ਥੋੜਾ ਬਹੁਤਾ ਤਾਂ ਠਾਂ ਜ਼ਰੂਰ ਹੁੰਦਾ ਵਾ,
ਹਾਂ, ਬਾਕੀ ਆਪਾਂ ਸੂਆ ਚੋਇਆ, ਆਪਾਂ ਨੂੰ ਪਤਾ ਵੀ ਚੀਜ਼ ਕੀ ਆ, ਆਪਾਂ ਨੂੰ ਪਤਾ ਵਾ ਵੀ ਚੀਜ਼ ਕੀ ਆ ਗਾਂ।
ਮਾਨ ਤਾਨ। ਬਾਕੀ ਚੀਜ਼ ਬਹੁਤ ਦੱਸਣ ਦੀ ਲੋੜ ਨਹੀਂ ਆ, ਬਾਕੀ ਹੈ ਵੀ ਆ ਬਹੁਤ ਸਾਫ ਸੁਥਰੀ ਆ, ਮੁੱਠੀ ਮੁੱਠੀ ਥਣ ਲੱਗਾ, ਨਿੱਗਰ ਲੇਵੇ ਦੇ ਵਿੱਚ ਬਣੂਗੀ।
ਹਾਂ ਹੈ ਵੀ ਆ, ਹਾਂ ਮੁੱਠੀ ਮੁੱਠੀ ਥਣ ਫਿਰ ਵੇ, ਹਾਂ ਮੁੱਠੀ ਮੁੱਠੀ ਥਣ ਲੱਗਾ ਕਰਮਾਂ ਵਾਲਾ ਨਗਰ ਲਈ ਵਿੱਚ।
ਇਹ ਨਹੀਂ ਕਿ ਤਾਂ ਝੂਲਣਾ ਜਾਂ ਲਿਫਾਫਾ ਲੇਵਾ ਹੋਊਗਾ, ਕੋਈ ਵੀ ਇਹੋ ਜਿਹੀ ਗੱਲ ਨਹੀਂ ਇਹਦੇ ਵਿੱਚ।
ਹਾਂ ਹਾਂ
ਬਾਕੀ ਰੰਗ ਪ੍ਰਿੰਟ ਬਹੁਤ ਸੋਹਣਾ, ਕਰਮਾਂ ਵਾਲੀ ਦਾ ਜਿਹੜਾ ਸਟੇਟ ਪਟਾ ਆ ਗਿਆ ਵਾ।
ਸਿਰਫ ਸਿੰਗਾਂ ਦਾ ਕਰਕੇ ਆਪਾਂ ਬਿਆਸੀ ਸਾਢੇ ਬਿਆਸੀ ਮੁੱਲ ਕੀਤਾ, ਲੋਕ ਤੇ ਇਹੋ ਜਿਹੀਆਂ ਵਹਿੜਾਂ ਦਾ ਇਹੋ ਜਿਹੀਆਂ ਵਹਿੜਾਂ ਦਾ ਸਵਾ ਸਵਾ ਲੱਖ ਮੁੱਲ ਕਰੀ ਜਾਂਦੇ ਆ।
ਸਿੰਗੀ ਦੀ ਤਾਂ ਗੱਲ ਹੀ ਨਹੀਂ ਹੁੰਦੀ ਆ, ਇਹ ਇਹ ਕਿਹੜੀ ਮਾਰਦੀ ਆ। ਬਿਲਕੁਲ ਹੀ ਬਾਊ ਵੀਰ, ਬਾਹਰ ਦਾ ਰੇਟ ਜਿਹੜਾ ਸਹੀ ਗੱਲ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਚਲੋ ਸਿੰਗਾਂ ਦਾ ਕਰਕੇ ਹੀ ਰੇਟ ਘੱਟ ਆ, ਇਹੀ ਸਿੰਗ ਨਾ ਹੁੰਦਾ ਤਾਂ ਵੈਟ ਜਿੱਥੇ ਹੈਗੀ ਉਹ ਚਲੋ ਆਪਾਂ ਨੂੰ ਵੀ ਪਤਾ।
ਹੂੰ ਹੂੰ ਸਵਾ ਲੱਖ ਦੀ ਵਹਿੜ ਵੇਚ ਲੈਂਦੇ ਭਾਵੇਂ।
ਬਿਲਕੁਲ ਬਿਲਕੁਲ। ਤੇ ਬਾਕੀ ਕੋਈ ਵੀ ਸੱਜਣ ਵੀਰ ਨਾਲ ਕੰਟੈਕਟ ਕਰ ਸਕਦਾ ਵਾ। ਫੋਨ ਨੰਬਰ ਆਪਾਂ ਫੇਰ ਰਿਪੀਟ ਕਰਵਾ ਦਿੰਦੇ ਵੀਰ ਤੋਂ। ਬਾਊ ਵੀਰ ਅਠਾਨਵੇਂ ਇਕਵੰਜਾ ਪੰਦਰਾਂ ਜ਼ੀਰੋ ਛੱਬੀ।
ਫੋਨ ਨੰਬਰ ਹੈਗਾ ਜੀ ਅਠਾਨਵੇਂ ਇੱਕ ਉਣੰਜਾ ਪੰਦਰਾਂ ਜ਼ੀਰੋ ਛੱਬੀ ਛੱਬੀ।
ਤੇ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।